ਆ ਜਿਹੜੇ ਵੇ ਰਘਬੀਰ ਕਿੱਥੇ ਗਿਆ, ਲੱਭਾ ਕਿ ਨਹੀਂ ਸੱਚ?
ਉਹਨੂੰ ਤੇ ਲੱਭਣ ਡਿਆ ਮੈਂ, ਉਹ ਪਤਾ ਨੀ ਕਿੱਥੇ ਈ ਉਹ।
ਹਾਏ ਨੀ ਮੈਂ ਮਰ ਗਈ।
ਕੀ ਹੋਇਆ ਹੁਣ?
ਜੇ ਨਾ ਲੱਭਾ ਤੇ ਕੀ ਕਰਾਂਗੇ?
ਉਹ ਇੱਥੇ ਕਿਤੇ ਹੋਣਾ ਕਿ ਨਿੰਬੂ ਵਾਲੇ।
ਨਿੰਬੂ ਦੇ ਵਿੱਚ ਤੂੰ ਵੇਖ ਕੇ ਆਇਆ ਵਾ, ਕਿਤੇ ਨਹਿਰੇ ਨੂਰੇ ਨਾਲ ਨਾ ਖੱਤਾ ਪੈ ਗਿਆ ਹੋਵੇ, ਹੋਰ ਨਾ ਸਿਆਪਾ ਪੈ ਜੇ।
ਉਹ ਇੰਨਾ ਇੰਨਾ ਥੋੜਾ ਬਹੁਤ ਦਿਮਾਗ ਕੰਮ ਕਰਦਾ ਹੁੰਦਾ ਭੰਗ ਵਾਲੇ ਦਾ, ਬਸ ਇਹੋ ਹੀ ਕਿ ਸਲਾਹ ਹੀ ਘੋਲਦਾ ਹੁੰਦਾ ਬੰਦਾ। ਜੇ
ਹਾਏ ਰੱਬਾ, ਮੈਨੂੰ ਨੀ ਤੇਰੀ ਗੱਲ ਦੀ ਸਮਝ ਆਉਂਦੀ, ਮੈਨੂੰ ਵੀ ਨਾ ਤੂੰ ਸ਼ਦੈਣ ਕਰ ਦਿੱਤਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਨਾ ਜੇ ਤੈਨੂੰ ਕੁਛ ਕਹਿੰਦੀ ਤੇ ਤੂੰ ਵਹੁਟੀ ਦੇ ਹੱਥੀਂ ਪੈਣਾ ਵਾ, ਤਾਂ ਹੀ ਮੈਂ ਤੈਨੂੰ ਕੁਛ ਕਹਿੰਦੀ ਨੀ ਗੀ, ਪਰ ਓਦਾਂ ਨਾ ਹੁਣ ਤੂੰ ਹੈ ਮੁੱਕੀਆਂ ਹੀ ਖਾਣ ਵਾਲਾ।
ਜਾ ਅੰਦਰ ਵੇਖ, ਮੈਂ ਵੇਖਣਾ ਬਾਹਰ ਨੂੰ।
ਆਹ ਮੈਂ ਅੰਦਰ ਵੇਖਾਂ, ਮੇਰੇ ਕੋਲ ਸਾਂਭੀਆਂ ਜਾਂਦੀ, ਹੁਣ ਉੱਥੇ ਆ ਵੇਖ ਤੈਨੂੰ ਪਤਾ ਲੱਗੇ।
ਉਹ ਕੁੰਡੀ ਕੁੰਡੀ ਮਾਰ ਤੇ ਮੈਂ ਨਿੰਬੂ ਲਿਆਉਣ, ਨਾਲੇ ਨਿੰਬੂ ਪਾਣੀ ਦੋ ਉਹਨਾਂ ਨੂੰ।
ਕੁੰਡੀ ਮਾਰ ਦੇ, ਹੁਣ ਤੈਨੂੰ ਸ਼ਰਮ ਆਉਂਦੀ ਵੀ ਕੁੰਡੀ ਮਾਰ ਦੇ। ਜੇ ਤੂੰ ਸਵਾਦ ਦਾ ਹੁੰਦਾ ਤਾਂ ਸਿਆਪਾ ਨਾ ਹੁੰਦਾ। ਮੈਨੂੰ ਨੀ ਪਤਾ, ਹੁਣ ਪੈਗ ਲੈ ਕੇ ਪੀ ਲੈ ਤੂੰ ਵੀ, ਤੂੰ ਉਹਨਾਂ ਨੂੰ ਦੇ ਦੇ, ਰਹਿੰਦੀ ਖੁੰਦਾ ਜਲੂਸ ਦਾ ਹੁਣ ਕਢਾ ਲਾ ਤੂੰ। ਇਹ ਮੁੰਡੇ ਦਾ ਕੁੱਖ ਨਹੀਂ ਹਾਲ ਹੈਗਾ।
ਆ ਮੈਂ ਬਣ ਗਿਆ ਰਾਜਾ ਓਏ। ਆ ਸਾਰੀ ਪੈਲੀ ਮੇਰੀ ਓਏ। ਜਿਹੜਾ ਵੀ ਮੇਰੇ ਰਾਹ 'ਚ ਉਰੀ ਪੂਰੀ ਕਰੂ, ਉਹਦੀ ਮੈਂ ਧੌਣ ਵੱਢ ਦੇਣੀ ਓਏ। ਮੈਂ ਰਾਜਾ ਬਣ ਗਿਆ ਓਏ। ਮੇਰੀ ਪਰਜਾ ਨਹੀਂ ਦਿਖਦੀ ਕਿਤੇ ਓਏ। ਓ ਸੈਨਿਕੋ, ਉਹ ਮੇਰੇ ਸੈਨਿਕ ਕਿੱਥੇ ਮਰ ਗਏ ਓਏ? ਹੈ ਇਹਨੀ ਧੌਣਾ ਕਲਮ ਕਰ ਦੇਣੀਆਂ ਹੁਣ ਮੈਂ।
ਲੈ ਭਾਈਆ ਤਾਂ ਆ ਬੈਠਾ ਵਾ ਤੇ। ਹਾਂ ਭਾਈਆ, ਕਿੱਦਾਂ, ਕੀ ਕਰਨ ਡਿਆ ਇੱਥੇ?
ਆ ਮੇਰੀ ਤਲਵਾਰ ਦਿਖਦੀ ਆ?
ਹਾਂ ਦੇਖਦੀ ਦੇਖਦੀ ਆ।
ਮੇਰੇ ਹੁਕਮ ਦੀ ਉਲੰਘਣਾ ਹੋ ਰਹੀ ਹੈ ਇੱਥੇ।
ਨਹੀਂ ਭਾਈਆ, ਜੋ ਹੁਕਮ ਤੂੰ ਕਰਨ ਡਿਆ ਉਹ ਹੋਣ ਡਿਆ ਵਾ।
ਮੈਂ ਤੇਰੀ ਧੌਣ ਕਲਮ ਕਰ ਦੇਣੀ ਆ। ਮੈਂ ਕਦੋਂ ਨਹੀਂ ਡਿਆ ਆਵਾਜ਼ਾਂ ਮਾਰਨ।
ਦੱਸੋ, ਹੁਕਮ ਕਰੋ ਮਹਾਰਾਜ।
ਮੇਰੀ ਚਾਚੀ ਨੂੰ ਪੇਸ਼ ਕੀਤਾ ਜਾਵੇ।
ਚਾਚੀ ਅੰਦਰ ਬੈਠੀ ਦਰਬਾਰ 'ਚ, ਆ ਜਾਓ ਉੱਥੇ।
ਇੱਥੇ ਪੇਸ਼ ਕਰੋ ਮੇਰੇ ਦਰਬਾਰ ਚ ਉਹਨੂੰ।
ਉਹ ਨਹੀਂ, ਉੱਥੇ ਰਾਣੀਆਂ ਕੋ ਸੇਵਾ ਕਰਾਉਣ ਦੀ ਗੋਲੀਆਂ ਕੋ।
ਸੇਵਾ ਕਰਾਉਂਦੀ ਆ?
ਆਹੋ, ਆ ਜੇ ਤੁਸੀਂ ਵੀ ਖਾ ਲਓ ਪ- ਪ੍ਰਸਾਦਾ ਪਾਣੀ ਆਪਣਾ।
ਚਲੋ ਤਾਰੋ ਮੈਨੂੰ ਸਿੰਘਾਸਨ ਤੋਂ ਥੱਲੇ ਫਿਰ।
ਆ ਲੈ ਵੀ ਇਹ ਵੀ ਚੰਗੀ ਬਿਪਤਾ ਹੀ ਓ, ਆਪੇ ਖਵਾ ਕੇ ਹੁਣ ਆਪੇ ਭੁਗਤਣਾ ਪੈਣ ਡਿਆ ਈ। ਆਜੋ ਮਹਾਰਾਜ।
ਆਏ, ਇਹਨੂੰ ਸਾਹ ਵੀ ਚੰਗੀ ਇਹ ਪਿਆ ਕੇ ਕੁੱਟ ਤੇ ਲਈਦਾ ਈ।
ਹਟ। ਤਲਵਾਰ ਹੀ ਰਾਜੇ ਨੇ ਛੱਡਣੀ ਆਪਣੀ।
ਚੱਲ ਮਹਾਰਾਜ, ਆਓ ਅੰਦਰ। ਮਹਾਰਾਜ, ਬਾਹਰ ਨਹੀਂ ਨਿਕਲਣਾ ਦੀ ਖਤਰਾ ਬਹੁਤ ਹੁੰਦਾ। ਆਜੋ ਮਹਾਰਾਜ, ਇੱਥੇ ਬਹੋ।
ਲੱਭ ਗਏ? ਕਿੱਥੇ ਹੀ?
ਲੱਭ ਗਏ।
ਹਾਂ।
ਉਹ ਸਿੰਘਾਸਨ ਤੇ ਬੈਠੇ।
ਅੱਛਾ।
ਆਹ ਦਾਸੀ ਠੀਕ ਵਾ।
ਪਾਣੀ ਪਿਆ ਰਾਜੇ ਨੂੰ।
ਦਾਸੀ?
ਇਹ ਰਾਜਾ ਬਣਿਆ ਵਾ।
ਹਾਏ ਹਾਏ।
ਮੇਰੀ ਬਾਕੀ ਪਰਜਾ ਕਿੱਥੇ ਆ?
ਮੈਂ ਲਿਆਉਣਾ ਮਹਾਰਾਜ ਜੀ, ਤੁਸੀਂ ਪਾਣੀ ਪੀਓ।
ਲਿਆਓ, ਮੇਰੇ ਦਰਬਾਰ 'ਚ ਪੇਸ਼ ਕਰੋ ਚਾਚੀ ਨੂੰ ਪਹਿਲਾਂ।
ਮੈਂ ਲੈ ਕੇ ਆਉਣਾ।
ਦਾਸੀ, ਝੱਲ ਮਾਰੋ ਮੈਨੂੰ।
ਲੈ ਲਾ, ਆ ਹੁਣ ਨਵਾਂ ਫਾ।
ਉਹ ਪਿਆਲ ਦੇ ਪਾਣੀ ਤੇ ਪੱਖੀ ਪੁੱਖੀ ਝੱਲਦੇ ਮਾੜੀ ਮੋਟੀ।
ਹੈ ਆ ਹੁਣ ਨਵਾਂ ਹੀ ਕੰਮ ਆ ਪੱਖੀ ਚੱਲਣ ਦਾ।
ਯਾਰ
ਰੋਟੀ ਪਾਣੀ ਕਿਹੜੇ ਵੇਲੇ ਕਰਨਾ ਵਾ? ਆਹੋ ਖੇਡਾਂ ਹੀ ਖੇਡੀ ਜਾਣੀ ਆ, ਤੁਸੀਂ ਤੇ ਪੰਗਾ ਹੀ ਪਾਤਾ ਵਾ।
ਉਹ ਦੋ ਕੁ ਮਿੰਟ ਕਰਨਾ, ਮੁੜ ਕੇ ਮੈਂ ਲਿਆ।
ਗੁਸਤਾਖ ਵੜਦਾ ਇਹਨੂੰ ਮੈਂ।
ਮਹਾਰਾਜ, ਤੁਸੀਂ ਦੋ ਮਿੰਟ ਖਲੋ ਤੇ ਮੈਂ ਲਿਆ ਕੇ ਆਉਂਦਾ ਪਾਣੀ। ਆ ਨੀਂਦ ਦੀਆਂ ਗੋਲੀਆਂ ਪਾ ਕੇ ਦੇ ਦੇ, ਸੌ ਜਾਣਗੇ ਸਾਰੇ।
ਆਹ, ਹੋਰ ਚੇਤੇ ਕਰੋ ਹੁਣ।
ਤੇ ਫੇਰ ਹੀ ਲੱਥਣਾ ਨਸ਼ਾ ਇਹਨਾਂ ਦਾ।
ਫੜ ਜੋ ਕਰਨਾ ਕਰ, ਮੇਰੇ ਕੋ ਨਹੀਂ ਆ ਹੁੰਦਾ।
ਹਾਂ।
ਹੁੰਦਾ ਖਾਣਾ ਜਾ। ਭਾਜੀ, ਤੁਸੀਂ ਰਾਜੇ ਨਹੀਂ ਆ।
ਮੈਂ ਮਹਾਰਾਜਾ ਵਾਂ।
ਹੈਂ? ਤੁਹਾਡਾ ਭਾਈਆ ਕਿੱਥੇ ਗਿਆ ਫਿਰ?
ਕਿਹੜਾ ਭਾਈਆ?
ਮੇਰੀ ਨਨਾਣ ਦਾ ਘਰ ਵਾਲਾ।
ਪੇਸ਼ ਕਰੋ ਆਪਣੀ ਨਨਾਣ ਵਿੱਚੇ।
ਜੀ ਨਨਾਣ ਤੇ ਸੌਂ ਗਈ।
ਸੌਂਗੀ?
ਹਾਂ।
ਮੇਰੇ ਹੁਕਮ ਤੋਂ ਪੁੱਛੇ ਤੋਂ ਬਗੈਰ?
ਉਹਨੇ ਵੀ ਭੰਗ ਖਾ ਲਈ ਸੀਗੀ ਨਾ, ਪਾਪੜ ਖਾ ਲਏ, ਸਿਆਪਾ
ਆਹੇ,
ਉਹ ਕਿੰਨੇ ਭੰਗ ਖਾਧੀ, ਕਿਸੇ ਨੇ ਭੰਗ ਨਹੀਂ ਖਾਧੀ।
ਤੇ ਸਾਰਾ ਉਹ।
ਕੀ ਹੋ ਗਿਆ ਵਾ ਪ੍ਰਾਹੁਣਿਆ, ਕੀ ਗੱਲ ਵਾ?
ਆਹ ਲੈ ਮਾਰੇ ਪਾਣੀ।
ਪਾਣੀ।
ਮਹਾਰਾਜ
ਮਹਾਰਾਜਾ ਬਣਿਆ ਵਾ।
ਮੰਮੀ ਰਾਜਾ ਬਣ ਗਈ।
ਲੈ, ਹੱਦ ਹੋ ਗਈ ਏ।
ਕਹਿੰਦੇ ਚੱਲਾਂ ਮਾਰੋ ਮੈਨੂੰ।
ਪੱਖੀ ਕਿੱਥੇ ਆ?
ਹੁਣ ਅਸੀਂ ਚੱਲਾਂ ਮਾਰੀਏ?
ਆਹੋ।
ਜਾ ਲਿਆ ਕੇ ਤੇ ਮਾਰ ਦੇ ਚੱਲ, ਖਰਿਆ ਠੰਡਾ ਹੋ ਜਾਏ ਦਿਮਾਗ ਤੇ ਲੱਥ ਜੇ ਨਸ਼ਾ ਨੂੰ।
ਲੈ ਮੈਂ ਮਾਰਦਾ, ਤੂੰ ਨਹੀਂ ਤੋ।
ਹਾਏ ਹਾਏ, ਪੁੱਤ ਆ ਜਾ ਅੰਦਰ, ਘੜੀ ਲੰਮੇ ਪੈ ਜਾ, ਤੂੰ ਵੀ ਸੌਂ ਜਾ ਤਾਂ ਨਸ਼ਾ ਥੋੜਾ ਜਿਹਾ ਡਾਊਨ ਹੋ ਜਾਊਗਾ।
ਮਾਤਾ, ਕੋਈ ਨਹੀਂ ਹੋਇਆ ਨਾ ਨਸ਼ਾ ਡਾਊਨ ਇਹਨਾਂ ਦਾ, ਦੋ ਕੁ ਮਿੰਟ ਜਰ ਲਾ, ਪੰਜ ਮਿੰਟ ਬਸ।
ਹਾਏ ਹਾਏ, ਵੇ ਆ ਵੇ ਕਿਹੜਾ ਵੇਲਾ ਆ ਗਿਆ ਈ ਓ, ਜਰਨੀ ਡਏ ਆ।
ਤੇ ਕੀ ਹੁਣ ਕੀ ਕਰੀਏ, ਫਾਹ ਲੈ ਲਈਏ?
ਓਦਾਂ ਤਾਂ ਚਾਹੀਦਾ ਹੀ ਤੈਨੂੰ ਫਾਹ ਹੀ, ਜਿੱਦਾਂ ਦੇ ਤੂੰ ਕੰਮ ਕਰਦਾ।
ਹਾਂ। ਕਿੱਥੇ ਪਾ ਉਹ ਭੈਣ ਕਿੱਥੇ ਆ?
ਕਸੂਰ ਤਾਂ ਸਾਰਾ ਤੇਰਾ ਸੀ। ਉਹ ਹੀ ਅੰਦਰ ਮਰੀ ਮਾਂ ਸੁੱਤੀ ਆ ਮਾੜਾ ਜਿਹਾ।
ਹੁਣ ਇਹਨੂੰ ਅੱਗੇ ਠੰਡ ਦਾ ਮੌਸਮ ਹੋਣ ਡਿਆ, ਉਹ ਕੁੰਗੜ ਦੇ ਭਾਵੇਂ।
ਤੇ ਭੂਆ?
ਮੰਤਰੀ, ਦਸ ਕੋੜੇ ਲਾਓ।
ਕੋਈ ਨਹੀਂ ਲਾ ਦਿੰਦੇ ਆ ਜੀ।
ਉਹ ਕੀ ਕਹਿੰਦੇ ਆ?
ਉਹ ਹੋਈ ਜਿਹੜੇ ਮਾਸਾ ਮਕਾਈਆਂ ਮਾਰਦੇ ਹੁੰਦੇ ਹੈਗੇ।
ਹਾਏ ਹਾਏ,
ਦਾਸੀ ਚੱਲ ਕਿਉਂ ਨਹੀਂ ਮਾਰਦੀ?
ਆਹੋ ਹੁਣ ਏਦਾਂ
ਲੈ ਕਿੰਨਾ ਕੁ ਚਿਰ ਪਖੰਡ ਚੱਲਣਾ ਵਾ?
ਉਹ ਮਾਰਦੇ ਆ ਦੋ ਮਿੰਟ ਪੰਜ, ਬਸ ਦੋ ਤਿੰਨ ਮਿੰਟ ਹੀ ਆ ਬਸ, ਕੰਮ ਹੋਣੀ ਵਾਲਾ।
ਏਦਾਂ ਕਰ, ਹੁਣ ਇਹਦੇ ਮਗਰ ਲੱਗ ਕੇ ਨਾ ਤੇ ਮੈਨੂੰ ਪੰਜ ਚਾਰ ਮਾਰ ਦੇ, ਜੋ ਕਹਿਣ ਡਿਆ ਵਾ ਮੇਰੇ ਮੋਢੇ ਹਿਲਾ ਦੇ।
ਉਹ ਉਹ ਮਾਰਾ ਕੱਖ ਨਹੀਂ ਹੁੰਦਾ, ਤੈਨੂੰ ਮੈਂ ਦੱਸਦਾ ਵਾਂ।
ਆਹੇ ਕਸਰ ਰਹਿ ਗਈ।
ਕੀ ਕਹਿਣ ਡਿਆ ਵਾ ਪਤਾ ਵਾ?
ਮੈਨੂੰ ਨੀ ਪਤਾ ਕੀ ਕਹਿਣ ਡਿਆ ਏ।
ਮਹਾਮੰਤਰੀ ਸਾਰੇ ਖਜ਼ਾਨੇ ਖੋਲ ਕੇ ਪਰਜਾ 'ਚ ਵੰਡ ਦੋ।
ਵੰਡ ਲੱਗਾ ਜੀ, ਵੰਡ ਲੱਗਾ।
ਹਾਏ ਹੁਣ ਕੀ ਹੋ ਗਿਆ ਵਾ?
ਕੀ ਪਤਾ ਨੀ ਕੀ ਹੋਇਆ ਵਾ।
ਉਹ ਮੈਂ ਨੀਂਦ ਦੀਆਂ ਗੋਲੀਆਂ ਦੇ ਦਿੱਤੀਆਂ, ਸੌਂ ਗਿਆ ਹੁਣ।
ਲੈ ਦੱਸ, ਇਹਦੀ ਕਸਰ ਰਹਿ ਗਈ।
ਤੇ ਮਾਤਾ ਹੁਣ
ਮੰਮੀ ਇਹਨੇ ਕੋਈ ਚਾ ਕੋਈ ਨਾ ਕੋਈ ਚੰਦ ਚਾੜ ਦੇਣਾ ਹੀ ਆ। ਆ ਫੜ ਹਾਂ ਮੰਮੀ, ਇਹਦੇ ਦਿਵਾਲੇ ਫੜ ਹੁਣ।
ਮੈਨੂੰ ਮੇਰਾ ਤਾਂ ਜੀ ਕਰਦਾ ਵੀ ਮੈਂ ਪਾਸੇ ਸੇਕਦਾ ਮਾਰ ਮਾਰ ਕੇ।
ਕਿੰਨਾ ਰੌਣਕ ਮੈਨੂੰ ਲੱਗਾ ਰਿਹਾ।
ਚੰਗਾ ਰੌਣਕ ਮੇਲਾ ਲਾ ਛੜਿਆ ਕਰ, ਅੱਜ ਬਹੁਤ ਸੋਹਣਾ ਰੌਣਕ ਮੇਲਾ ਲਾਇਆ ਤੂੰ।
ਰੋਟੀ ਪਾਣੀ ਨਹੀਂ ਕਰਨਾ, ਰੌਣਕ ਮੇਲਾ ਹੀ ਕਰ ਲਓ।
ਹੁਣ ਲੋੜ ਹੈ, ਇਹਨਾਂ ਕੱਲ ਉੱਠਣਾ ਹੀ ਹੁਣ ਇਹਨਾਂ
ਏਦਾਂ ਜਦੋਂ ਕੋਈ ਪ੍ਰਾਹੁਣਾ ਆਵੇ ਨਾ ਤੇ ਏਦਾਂ ਕਰਿਆ ਕਰ, ਆਹੋ ਕੁਛ ਖਵਾਲ ਦਿਆ ਕਰੋ ਤੇ ਰੋਟੀ ਪਾਣੀ ਪਕਾਉਣ ਦੀ ਲੋੜ ਹੀ ਨਾ ਪਿਆ
ਹਾਏ ਤੇ ਰੋਟੀ ਖਵਾਉਣੀ ਨਹੀਂ ਵਿਚਾਰੇ ਨੇ।
ਤੇ ਖਵਾਲਣਾ ਡਾ ਵੀ ਇਹ ਭੰਗ ਵਾਲੇ ਬੰਦੇ ਰੋਟੀ ਬੜੀ ਖਾਂਦੇ ਹੁੰਦੇ ਸੀ, ਭੁੱਖ ਬਹੁਤ ਲੱਗਦੀ ਹੁੰਦੀ ਇਹਨਾਂ ਨੂੰ।
ਕਰੇ ਇਹਨੂੰ।
ਇਹ ਤੇ
ਤੇ ਮੰਮੀ ਅੱਜ ਇਹ ਆਪਾਂ ਵੀ ਨਹੀਂ ਖਵਾਲੀ, ਇਹ ਉੱਠਦੇ ਨਾ ਤੇ ਰੈਸਟੋਰੈਂਟ ਹੀ ਜਾਵਾਂਗੇ, ਬਿੱਲ ਬਣ ਕੇ ਆਊ ਨਾ ਐਡਾ ਲੰਮਾ ਤੇ ਫਿਰ ਪਤਾ ਲੱਗੂਗਾ।
ਤੇ ਇਹਨੇ ਬਿੱਲ ਕਿਹੜਾ ਦੇਣਾ ਵਾ? ਉਦੋਂ ਸਬਜ਼ੀ ਲੈਣ ਗਿਆ ਤੇ ਮੇਰੇ ਕੋਲ ਪੈਸੇ ਮੰਗਦਾ ਸੀ।
ਤੇ ਘਰੋਂ ਜਾਣੇ ਪੈਸੇ ਤੂੰ ਘਰੋਂ ਵਾਕੀ ਹੋ।
ਆਹੋ, ਇਹਦੀ ਦੋ ਗੱਲ ਹੋਣੀ, ਪਿੰਡ ਲੱਗੀ ਅੱਗ ਤੇ ਕੁੱਤਾ ਕੁਰੂਰੀ ਤੇ ਇਹਦਾ ਕੀ ਜਾਣਾ ਵਾ?
ਮੰਮੀ ਮੈਂ ਕੁੱਤਾ ਨਹੀਂ ਹੈਗਾ।
ਹੋਰ ਤੂੰ ਕੀ ਆ?
ਹਾਂ
ਕੁੱਤਾ ਨਹੀਂ ਤੇ ਤੂੰ।
ਚਲੋ ਇਹ- ਇਹਨੂੰ ਪਾਓ ਸੂਤਰ ਜਿਹਾ ਕਰਕੇ ਮੈਂ ਪਾਉਣਾ ਤੇ ਚਲੋ।
ਮੇਰਾ ਤਾਂ ਜੀ ਕਰਦਾ ਤੇਰਾ ਚੰਮ ਦੇੜਦਾ।
ਪਾਲਾ ਆਪੇ ਹੁਣ ਸਾਡੇ ਤੇ ਲੱਖ ਅੱਗੇ ਉਹਨਾਂ ਨੂੰ ਉਹਨਾਂ ਵਿਚਾਰੀਆਂ।
ਸਾਂਭਦਾ ਰਹਿ। ਅਸੀਂ ਤਾਂ ਅੱਗੇ ਉਹਨਾਂ ਨੂੰ ਮਹਾ ਸੈੱਟ ਕੀਤਾ, ਮਹਾ ਲੰਮੇ ਬੋਲਣ ਹਟੀਆਂ ਬੋਲਣ ਲੰਮੇ ਪਈ ਇੱਕ ਜਣੀ, ਫਿਰ ਉਹਨਾਂ ਨੇ ਸਿਰ ਖਾ ਲਿਆ ਸੀ ਕਿਤੇ। ਇਹਨਾਂ ਤਾਂ ਨਿੱਜ ਆਉਂਦੇ ਇਹੋ ਜਿਹੇ ਪ੍ਰਾਹੁਣੇ।
ਉਹਨਾਂ ਨੇ ਹੁਣ ਸੁੱਤੇ ਰਹਿਣੇ ਮਾਤਾ, ਹੁਣ ਕੀ ਤੰਗੀ ਕੋਈ।
ਚੱਲ ਹੁਣ ਤੂੰ ਨੱਚ ਲੈ ਫਿਰ, ਜੇ ਉਹਨੇ ਸੁੱਤੇ ਰਹਿਣਾ ਤੇ। ਤੂੰ ਕੋਈ ਕਸਰਾਂ ਕੱਢ ਲੈ ਜਿਹੜੀਆਂ ਰਹਿ ਗਈਆਂ।
ਮੰਮੀ ਇਹ ਸੱਚ ਕਹਿੰਦੇ ਕਿ ਝੂਠ ਕਹਿੰਦੇ?
ਇਦਾਂ ਨਹੀਂ, ਇਹ ਜਿਹੜਾ ਭੰਗ ਵਾਲਾ ਨਸ਼ਾ ਬੜਾ ਮਾੜਾ ਨਸ਼ਾ ਵਾ ਇਹ, ਤੈਨੂੰ ਕੀ ਪਤਾ?
ਓਦਾਂ ਸਭ ਸਭ ਤੋਂ ਨਸ਼ਾ ਮਾੜਾ ਭੰਗ ਦਾ ਹੀ ਹੁੰਦਾ ਉਦਾਂ।
ਲੈ ਦੇਖੋ ਸੁਣ,
ਤੇ ਜੇ ਮੈਂ ਖਾ ਲੈਂਦੀ ਫਿਰ ਕੀ ਬਣਨਾ?
ਤੋ ਇਹਨਾਂ ਨੂੰ ਹੁਣ ਮਿੱਠਾ ਮੁੱਠਾ ਨਾ ਖਵਾ ਦੀ ਕਿਤੇ,
ਤੇ ਫੁੱਫੜ ਤੇ ਚਾਹ ਮੰਗਣ ਡਿਆ ਵੱਧ ਮਿੱਠੇ ਵਾਲੀ, ਕਹਿੰਦਾ ਬਣਾ ਕੇ ਪਿਆਲ ਬਲਜੀਤ ਉਹਨਾਂ ਨੂੰ।
ਤੇ ਜਿਹੜਾ
ਉਹ ਫੇਰ ਜਾਗ ਪੈਣਾ ਹੀ ਉਹ।
ਜਿਹੜਾ ਤਮਾਸ਼ਾ ਇਹਨਾਂ ਨੇ ਲਾਇਆ ਉਹੀ ਤੂੰ ਲਾਉਣਾ ਤੇ ਹੋਰ ਕੀ।
ਹਾਏ ਚੰਗਾ ਸ਼ੁਕਰ, ਮੇਰੇ ਤੇ ਜਲੂਸ ਨਿਕਲ ਜਾਣਾ ਸੀ। ਮੰਮੀ ਕੀ ਆਂਢ ਗੁਆਂਢ ਚ ਮੂੰਹ ਦਿਖਾਉਣਾ ਸੀ।
ਇੰਨਾ ਸ਼ੁਕਰ ਕਰ ਕੋਈ ਆਇਆ ਨਹੀਂਗਾ, ਜੇ ਆ ਜਾਂਦਾ ਤਾਂ ਕਿੰਨੀ ਗੱਲ ਹੋਣੀ।
ਇਹ ਦੋ ਅੜਤਾਲੀ ਘੰਟੇ
ਉਧਰ ਗਏ ਆ ਸਾਰੇ ਪ੍ਰੋਗਰਾਮ ਵਾਲੇ ਘਰ।
ਆਹੋ,
ਅੜਤਾਲੀ ਘੰਟੇ ਨਸ਼ਾ ਰਹਿੰਦਾ ਇਹਦਾ ਭੰਗ ਦਾ।
ਅੜਤਾਲੀ ਘੰਟੇ ਤੇ ਸਵੇਰੇ ਚਾਹ ਨਹੀਂ ਪਿਆਉਣੀ।
ਚਾਹ ਨਹੀਂ ਲੂਣ ਵਾਲੀ ਪਿਆ ਦੇ ਬਣਾ ਕੇ, ਨਿੰਬੂ ਪਾਣੀ ਪਿਆ ਦਿਓ।
ਲੈ
ਉਹ ਫੇਰ ਜਾਗ ਪੈਣਾ ਨਸ਼ਾ ਇਹਨਾਂ ਦਾ।
ਤੇ ਜੇ ਅਗਲੇ ਨੇ ਚਾਹ ਮੰਮੀ ਆਪ ਪਾਤਾ ਨਾ ਹੁਣ ਲੰਮਾ ਹੀ ਇਹਨੇ ਚੱਕਰ।
ਉਹ ਕੌਣ ਹੁੰਦਾ?
ਤੇ ਅਜੇ ਜੇ ਜੇ ਇਹ ਟਿਕ ਗਿਆ, ਉਧਰੋਂ ਬਲਜੀਤ ਟਿਕ ਗਈ, ਤੇ ਜੇ ਭੂਆ ਫੁੱਫੜ ਤੇਰੇ ਜਾਗਦੇ ਹੀ, ਉਹਨਾਂ ਨੇ ਪਤਾ ਨੀ ਕਦੋਂ ਸੌਣਾ ਮਰਨਾ ਕਦੋਂ ਨਹੀਂ।
ਕੋਈ ਗੱਲ ਨਹੀਂ, ਉਹਨਾਂ ਨੂੰ ਦੋ ਦੋ ਗੋਲੀਆਂ ਉਹਨਾਂ ਨੂੰ ਦੋ ਸਵਾਲੋ ਉਹਨਾਂ ਨੂੰ।
ਨਾ ਨਾ ਆਪ ਟਿਕਣਾ ਨਾ ਸਾਨੂੰ ਟਿਕਣ ਦੇਣਾ। ਆਪੇ ਦੇ ਗੋਲੀਆਂ।
ਨਹੀਂ ਤੀ ਕਿੱਥੋਂ ਲੈਂਦੀਆਂ ਨੀਂਦ ਦੀਆਂ ਗੋਲੀਆਂ ਹੁਣ?
ਆਹ
ਤੇ ਮੈਂ ਸਾਰੇ ਇੰਤਜ਼ਾਮ ਕੀਤੇ ਆ।
ਤੂੰ ਹੁਣ ਬਚ ਕੇ ਰਿਹਾ ਕਰ, ਮੈਨੂੰ ਵੀ ਚਾਹ ਪਾਣੀ ਆਪਣੀ ਨਿਗਰਾਨੀ 'ਚ ਦਿਆ ਕਰ। ਉਹ ਨਾ ਸਾਨੂੰ ਤੇ ਪਿਆਲ ਕੇ ਦੇ ਕੇ ਗੋਲੀਆਂ ਤੇ ਆਪੇ ਰੱਜ ਕੇ ਪਿਆ ਰਵੇ।
ਓ ਯਾ ਮਾਤਾ, ਹੱਦ ਹੋ ਗਈ ਤੁਹਾਡੇ ਵਾਲੀ ਦੇ।
ਆਹ ਤੇਰਾ
ਹੂੰ।
ਨਹੀਂ, ਇਹਦਾ ਨਾ ਇਹਨੂੰ ਸਾਈਕੋ ਦਾ ਚੈੱਕਅਪ ਕਰਾਉਣਾ ਪੈਣਾ ਹੀ ਇਹਦਾ।
ਕੋਈ ਭਰੋਸਾ ਨਹੀਂ ਹੋਣਾ ਹੈਗਾ। ਇਹਦਾ ਸਭ ਕੁਛ ਠੀਕ ਹੋਣਾ, ਡੰਡਾ ਜਰਾ ਕਿਤੇ ਰੱਖਿਆ ਹੋਣਾ ਚਾਰ ਪੰਜ ਇਹਦੇ ਮੌਰਾਂ ਤੇ ਇਹਨੂੰ ਪਤਾ ਲੱਗ ਜੂਗਾ।
ਰੱਖਿਆ ਨਹੀਂ ਨਾ ਤੁਸੀਂ, ਇਹ ਪਹਿਲੇ ਦਿਨ ਤੋਂ ਰੱਖਣਾ ਚਾਹੀਦਾ ਵਾ।
ਆ ਕੀ ਕਰਾਂ, ਮੇਰਾ ਤੇ ਧਿਆਨ ਨਹੀਂ ਪੈਂਦਾ ਇਹਨਾਂ ਨੂੰ ਪਾ ਲੈਂਦਾ।
ਰਾਜਾ ਬਾਬਾ ਸੌਂ ਗਈ।
ਲੈ ਮਨਪ੍ਰੀਤ, ਲੈ ਵੇਖ ਲਾ, ਆ ਇੱਥੇ ਹੀ ਸੌਂ ਗਈ।
ਮੰਮੀ, ਹਾਏ ਕਿੱਡੀ ਜ਼ੋਰ ਦੀ ਘਰਾੜੇ ਮਾਰਦੀ ਭੂਆ ਵੇ। ਤੇ ਗੱਲ ਸੁਣੋ,
ਹਾਂ, ਏਦਾਂ ਕਰ।
ਮਨਜੋਤ ਨੂੰ ਕਹਿੰਦੇ ਆ ਵੀ ਫੁੱਫੜ ਨੂੰ ਫੜੋ ਤੇ ਦੋਵੇਂ ਜਣੀਆਂ ਫੜੀਏ ਤੇ ਉੱਥੇ ਬੈੱਡ ਤੇ ਲਟਾ ਦਈਏ।
ਨੀ ਰਹਿਣ ਦੇ ਭੈਣੇ, ਤੂੰ ਤਾਂ ਉਦੋਂ ਹੱਸੀ ਜਾਂਦੀ, ਮੇਰੇ ਤੇ ਮੌਰਾਂ ਨੂੰ ਖਿੱਚ ਪੈ ਗਈ।
ਕਿ ਮਨ-
ਮੇਰੇ ਤੇ ਆਹ ਜਿਹੜੀਆਂ ਚੀਜ਼ਾਂ ਆਕੜ ਗਈਆਂ ਇਹਨਾਂ ਨੂੰ ਚੁੱਕ ਚੁੱਕ ਕੇ। ਤੂੰ ਤਾਂ ਮਲਕ ਦੀ ਨਹੀਂ ਕਹਿਤਾ ਨਾ ਚੁੱਕ ਕੇ ਆ ਚੁੱਕੇ ਜਾਂਦੇ ਐਡੇ ਐਡੇ। ਹੱਦ ਕਰਨ ਡਈ ਤੂੰ ਤਾਂ ਕਿਤੇ, ਤੇਰੇ ਵਾਸਤੇ ਤੇ ਛੰਨ ਤੇ ਕਣੀਆਂ ਪੈਣ ਡੀਆਂ ਵਾਂ। ਪਏ ਰਹਿਣ ਦੇ ਚੁੱਪ ਕਰਕੇ।
ਜਾਂ ਏਦਾਂ ਕਰੀਏ, ਇਹ ਇੱਕ ਜਣੇ ਨੂੰ ਲੈ ਜਾਈਏ ਤੇ ਆ ਦੂਸਰਾ ਸੋਫਾ ਏਦਾਂ ਨਾਲ ਜੋੜ ਦਈਏ।
ਜਾ ਲੈ ਫੜ, ਮੇਰੀ ਗੱਲ ਸੁਣ, ਆਹ ਫੜ ਇੱਕ ਜਣੇ ਨੂੰ ਖੜ ਕੇ ਤੇ ਵੇਖ ਇਹਨਾਂ ਨੂੰ।
ਹਾਏ ਮੰਮੀ ਨਹੀਂ, ਮੇਰਾ ਤੇ ਜ਼ੋਰ ਹੋ ਗਿਆ ਬੜਾ ਜ਼ਿਆਦਾ ਤੇ।
ਲੈ ਤੇਰਾ ਜ਼ੋਰ ਹੋ ਗਿਆ ਤੇ ਅਸੀਂ ਸਾਡਾ ਜ਼ੋਰ ਨਹੀਂ, ਸਾਡੇ ਚ ਜਾਨ ਨਹੀਂ ਗੀ। ਕਿੱਦਾਂ ਦੀਆਂ ਗੱਲਾਂ ਕਰਦੀ ਆਂ? ਚੁੱਪ ਕਰਕੇ ਨਾ ਹੁਣ ਕੰਬਲ ਲਿਆ ਦੋ, ਇਹਨਾਂ ਤੇ ਇੱਥੇ ਹੀ ਦੇ ਦਈਏ, ਆਪੇ ਸਵੇਰੇ ਉੱਠਣਗੇ ਤੇ ਉੱਠ ਜਾਣਗੇ।
ਤੇ ਮੰਮੀ ਇਹ ਡਿੱਗ ਜਾਣਾ ਵਾ ਸੋਫਿਆਂ ਤੋਂ।
ਨਹੀਂ ਨਹੀਂ ਡਿੱਗਦੇ, ਕਿਤੇ ਨਹੀਂ ਡਿੱਗਦੇ। ਜੇ ਉਹ ਸੌਂ ਗਏ ਤਾਂ ਡਿੱਗਣ ਨਹੀਂ ਲੱਗੇ ਕਿਤੇ ਵੀ। ਪਏ ਰਹਿਣਾ ਇਹਨਾਂ ਨੇ ਏਦਾਂ ਹੀ, ਇੰਨਾ ਨਸ਼ਾ ਹੋਇਆ ਵਾ, ਇਹਨਾਂ ਨੇ ਹਿੱਲਣਾ ਨੀਗਾ, ਪਾਸਾ ਨਹੀਂ ਮਾਰਨਾ।
ਆਹ ਕੱਢ ਦਈਏ ਫਿਰ ਸਰਾਣੇ ਜੇ ਇੱਧਰੋਂ।
ਚੱਲ ਸਰਾਣੇ ਕੱਢ ਦੇ। ਆਹ ਤਾਂ ਹੁਣ ਆਹ ਤਾਂ ਹੁਣ ਬੇਬੇ ਸਰਾਣਾ ਲੈ ਕੇ ਬੈਠੀ ਆ ਤੇ ਦੱਸ ਕੀ ਕਰਨਾ ਹੁਣ, ਰਹਿਣ ਦੇ ਨੂੰ ਟਿਕੀ।
ਉਦਾਂ ਤੇ ਚੱਲ ਚੌੜੇ ਆ ਸੋਫੇ। ਨਹੀਂ ਹਾਂ, ਸਰਾਣੇ ਰਹਿਣ ਦੋ।
ਹਾਂ,
ਆ ਮੈਂ ਕਹਿੰਨੀ ਏਦਾਂ ਹੇਠਾਂ ਵਸਾ ਦਈਏ, ਜੇ ਕਿਤੇ ਡਿੱਗ ਵੀ ਗਏ ਨਾ ਤੇ।
ਨਹੀਂ ਨਹੀਂ ਡਿੱਗਦੇ, ਕੁਛ ਨਹੀਂ ਇਹਨਾਂ ਨੂੰ ਹੋਣਾ।
ਨਹੀਂ ਮੰਮੀ, ਸੱਟ ਲੱਗ ਗਈ ਤੇ ਅਗਲੇ ਨੇ ਸਵੇਰੇ ਉੱਠ ਕੇ ਪੁੱਛਣਾ ਵੀ ਕੀ ਗੱਲ ਹੋ ਗਈ, ਅੱਜ ਕਰਿਓ ਜੁੱਤੀ ਪਰੇ ਨੂੰ।
ਇਹਨਾਂ ਨੇ ਉਹ ਨੀ ਕੂਣਾ ਤੇਰੇ ਕੀ ਦਿਲ ਚ ਜਿੱਦਾਂ ਦੇ ਇਹਨਾਂ ਨੇ ਲੱਛਣ ਕੀਤੇ। ਜਾ ਕੰਬਲ ਲਿਆ ਤੇ ਇਹਨਾਂ ਨੂੰ ਏਦਾਂ ਕਹੀਏ, ਇਹਨਾਂ ਦੇ ਉੱਤੇ ਕੰਬਲ ਦੇ ਦੇ।
ਹੈਂ?
ਇਹ ਇੱਧਰ ਸੁੱਟ, ਕਿਹੜਾ ਬੂਥਾ ਨਾ ਭੱਜ ਜਾਏਗਾ। ਉਹਨਾਂ ਨੂੰ ਇੱਧਰ ਸੁੱਟ, ਇੱਧਰ ਇੱਧਰ ਮੂੰਹ ਦੇ ਗਾੜੀ ਇੱਕ ਰੱਖ ਦੇ, ਉਹ ਨਾ ਬੂਥਾ ਭੱਜ ਜਾ।
ਆਏ ਰੱਬਾ, ਲੈ ਦੱਸ ਕਿੱਥੇ ਪ੍ਰਾਹੁਣਿਆਂ ਲਈ ਬਿਸਤਰੇ ਵਿਛਾਉਣੇ ਤੇ ਆਹ ਕੀ ਕਰਨਾ ਪੈਣ ਡਿਆ।
ਪ੍ਰਾਹੁਣੇ ਚੱਜ ਦੇ ਹੁਣ ਤਾਂ ਤਾਂ ਹੀ ਆ ਨਾ, ਪਰ ਬਾਕੀ ਚੱਜ
ਮੰਮੀ ਪ੍ਰਾਹੁਣੇ ਤੇ ਓਦਾਂ ਚੱਜ ਦੇ ਆ, ਮੁੰਡਾ ਹੀ ਨਹੀਂ ਤੁਹਾਡਾ ਚੱਜ ਦਾ, ਫੇਰ ਕਹਿਣਾ ਵਾ ਵੀ ਕਹਿੰਦੀ ਆ।
ਫੇਰ ਮਨਪ੍ਰੀਤ ਉਹੀ ਗੱਲ ਕਰਦੀ, ਜੇ ਉਹਨੇ ਹੀ ਗਲਤੀ ਕੀਤੀ, ਜੇ ਇਹਨਾਂ ਨੇ ਖਾ ਲਏ ਹੀ ਉਦੋਂ ਹੀ ਪੁੱਤ ਬਾਹਰ ਸੁੱਟਦੀ ਤੇ ਅੱਗ ਲਾ ਦਿੱਤੀ ਇਹ ਜਿਹੀ ਚੀਜ਼।
ਹਾਏ ਮੰਮੀ, ਮੈਨੂੰ ਪਤਾ ਹੀ ਨਹੀਂ ਲੱਗਾ।
ਜੇ ਨਿਆਣਾ ਜੇ ਨਿਆਣਾ ਖਾ ਲੈਂਦਾ ਤਾਂ ਫੇਰ ਕੀ ਕਰਨਾ ਸੀ? ਜੇ ਅਸੀਂ ਦੋਵੇਂ ਜਣੀਆਂ ਖਾ ਲੈਂਦੀਆਂ, ਸਾਡਾ ਕੀ ਜਲੂਸ ਨਿਕਲਣਾ ਸੀ?
ਤੇ ਤੇ ਮੈਨੂੰ ਤੇ ਪਤਾ ਹੀ ਨਹੀਂ ਲੱਗਿਆ ਮੰਮੀ, ਤੁਹਾਡੇ ਸਾਹਮਣੇ ਤੇ ਮੇਰੀ ਸੰਘੀ ਘੁੱਟਤੀ ਸੀਗੀ ਉਹਨੇ।
ਲੈ ਦੱਸ, ਜਦੋਂ ਇਹਨੇ ਖਾਧੇ, ਜਦੋਂ ਕਹਿਣ ਡੇ।
ਮੈਂ ਤਾਂ ਗੁੱਸੇ ਦੀ ਮਾਰੀ ਅੰਦਰ ਚੱਲ ਗਈ ਤੇ ਉਹ ਤੋਂ ਬਾਅਦ ਹੀ ਸਾਰਾ ਕਾਰਜਕ੍ਰਮ ਹੋ ਗਿਆ। ਮੈਨੂੰ ਥੋੜਾ ਪਤਾ ਸੀ ਵੀ ਆਹ ਕੋ ਹੋ ਜਾਣਾ ਵਾ।
ਲੈ ਆ ਵੇਖ ਲਾ ਤਾਂ ਸੂਕਣ ਡਈ ਓ, ਕੀ ਪਤਾ ਕਿੰਨਾ ਕਦੇ ਸਿਰ ਨੂੰ ਨਸ਼ਾ ਚੜਿਆ, ਕਿੰਨਾ ਕੁ ਨਹੀਂ।
ਮੰਮੀ ਏਦਾਂ ਕਰੀਏ, ਦੋ ਦੋ ਰੋਟੀਆਂ ਖਵਾਈਏ, ਚੌਲ ਬਣੇ ਆ ਜਿਹੜੇ ਤੇ ਉਹੀ ਖਵਾ ਦਈਏ, ਨਹੀਂ ਤੇ।
ਇਹਨਾਂ ਨੂੰ ਖਵਾਉਣੇ ਆ? ਇਹ ਹੁਣ ਰੋਟੀ ਖਾਣ ਵਾਲੇ ਹੈਗੇ ਆ? ਇਹਨਾਂ ਨੇ ਹੁਣ ਕੁਛ ਨਹੀਂ ਖਾਣਾ ਮਨਪ੍ਰੀਤ, ਰਹਿਣ ਦੇ ਨਾਲ ਢੱਕੇ ਹੀ। ਚੁੱਪ ਕਰਕੇ ਨਾ ਇਧਰੋਂ ਦੀ ਹੋ ਤੇ ਜਾਂ ਕੰਬਲ ਲਿਆ ਤੇ ਇਹਨਾਂ ਦੇ ਚ ਕੰਬਲ ਨਾਲ ਲੇਟਦੀ, ਫੇਰ ਵੀ ਠੰਡ ਵਾ ਥੋੜੀ ਬਹੁਤੀ।
ਤੇ ਹੋਰ ਰਾਤ ਨੂੰ ਠੰਡ ਲੱਗਦੀ ਹੈ।
ਐਵੇਂ ਬਿਮਾਰ ਹੋ ਜਾਣਗੇ ਤੇ ਫੇਰ ਸਾਨੂੰ ਕਿਸੇ ਨੇ ਕਹਿਣਾ ਕੀ ਉਹ ਮਨ ਤੇ ਤੂੰ।
ਆ ਲੈ ਮੰਮੀ।
ਮੁੰਡਾ ਵੀ ਕਿਸੇ ਕੰਮ ਦਾ ਨੀਗਾ, ਮੁੰਡੇ ਨੂੰ ਇੰਨੀ ਅਕਲ ਹੋਵੇ ਤਾਂ ਘਾਟਾ ਕਾਹਦਾ ਜੇ ਕਈਆਂ ਗਾੜੀਆਂ ਬਹੁ ਬਹੁ ਕਰਕੇ ਪੈਂਦਾ ਏ।
ਦੇ ਇੱਧਰ ਵੇਖ ਮੰਮੀ, ਫੁੱਫੜ ਨਾਲ ਕਿੱਡੀ ਮੈਚਿੰਗ ਹੋਣ ਡਈ ਆ ਕੰਬਲ ਦੀ।
ਆਹ ਹੋਣ ਡਈ ਮੈਚ ਕੇ ਸਵਾਹ, ਫੁੱਫੜ ਨੂੰ ਪਤਾ ਲੱਗਾ ਡਿਆ ਮੈਚਿੰਗਾਂ ਦਾ। ਸਿਆਣਾ ਬਿਆਣਾ ਹੈਗਾ ਤੇ ਵੇਖ ਕੀ ਹਾਲ ਬਣ ਗਿਆ ਇਹਦਾ।
ਓਦਾਂ ਮੰਮੀ ਉਹ ਤੇ ਮੈਂ ਕਹਿਣ ਡਈ ਆ ਵੀ ਦੱਸ ਸਿਆਣੇ ਬਿਆਣੇ ਹੀ ਹੋ ਤੇ ਆਹ ਤੇ ਬੰਦੇ ਦਾ ਜਲੂਸ ਕੱਢਣ ਵਾਲਾ ਕੰਮ ਕੀਤਾ ਉਹਦਾ ਮਨਜੋਤ ਨੇ।
ਇਹ ਬਹੁਤ ਨਸ਼ਾ ਮਾੜਾ ਵਾ।
ਤੇ ਭਾਵੇਂ ਉੱਠ ਕੇ ਤੇ ਗੁੱਸਾ ਕਰੇ ਅਗਲਾ।
ਕੀ ਪਤਾ ਜੇ ਅੱਜ ਖੁਸ਼ੀ ਖੁਸ਼ੀ ਐਰਕਾਂ ਆਏ ਆਏ ਸੀ ਤੇ ਵੇਖ ਲਾ ਜੇ ਸ਼ਰਾਬ ਪਾਣੀ ਨਹੀਂ ਕੀਤਾ, ਉਹਦਾ ਸਿਆਪਾ ਮੁਕਾ ਤੇ ਨਵਾਂ ਹੀ ਖੇਡ ਖੇਡ ਲਈ ਇਹਨਾਂ ਨੇ।
ਇਹਨਾਂ ਨੇ ਨੀ।
ਆਹੋ, ਉਹੀ ਆਪਣੇ ਮੁੰਡੇ ਨੂੰ ਕਹਿਣ ਡਈ, ਮੈਂ ਕਿਸੇ ਨੂੰ ਤੇ ਕਹਿੰਦੀ ਨਹੀਂ। ਸਿਆਣਿਆਂ ਦੇ ਮੰਦਾ ਕੁੱਤਾ ਖਸਮੇ ਗਲ, ਕੁੱਤਾ ਤਾਂ ਆਪਣਾ ਚੰਗਾ, ਮੈਂ ਕਿਸੇ ਨੂੰ ਕੀ ਕਹਿਣਾ, ਮੈਂ ਤਾਂ ਆਪ ਝੂਰਨ ਡਈ ਆਂ।
ਆਹੋ, ਫੇਰ ਕਹਿ ਦਿੰਦਾ ਮੈਂ ਕੁੱਤਾ, ਮੈਂ ਕੁੱਤਾ।
ਆਹ ਵੇਖਿਆ ਕਿੱਦਾਂ ਪੈਂਦਾ ਫਿਰ।
ਆਹੋ,
ਚੱਲ ਰਹਿਣ ਦੇ, ਸੁੱਤੇ ਆ ਜਾ, ਇਹਨਾਂ ਨੂੰ ਘੜੀ ਟਿਕੇ ਰਹਿਣਗੇ ਨਾ ਤੇ ਇਹਨਾਂ ਦਾ ਨਸ਼ਾ ਸੁੱਤਿਆਂ ਹੀ ਲੱਥਣਾ।
ਆਪਣੇ ਲਈ ਤੇ ਲਾਈਏ ਦੋ ਟਿੱਕੀਆਂ ਤੇ ਖਾਈਏ ਤੇ ਸੋਈਏ, ਟਾਈਮ ਹੋਣ ਡਿਆ।
ਨਹੀਂ ਰਹਿਣ ਦੇ ਪਰੇ ਰੋਟੀ, ਮੇਰਾ ਤਾਂ ਰੋਟੀ ਨੂੰ ਜੀ ਨਹੀਂ ਕਰਦਾ, ਮੇਰਾ ਤਾਂ ਮੂਡ ਹੀ ਖਰਾਬ ਹੋ ਗਿਆ।
ਪਰ ਮੇਰਾ ਤੇ ਜ਼ੋਰ ਹੋ ਗਿਆ, ਮੈਨੂੰ ਤੇ ਲੱਗੀ ਭੁੱਖ, ਮੈਂ ਲੱਗੀ ਪਕਾਉਣ।
ਤੂੰ ਪਕਾ ਕੇ ਤਾਂ ਖਾ ਲਾ, ਮੇਰੇ ਵਾਸਤੇ ਨਾ ਪਕਾਈ ਹੁਣ, ਮੇਰਾ ਨੀ ਜੀ ਕਰਨ ਡਿਆ।
ਆਹੋ ਕੇ ਕੀ ਪਤਾ ਕਿਹੜੇ ਵੇਲੇ ਇਹਨਾਂ ਨੇ ਉੱਠ ਪੈਣਾ ਤੇ ਫੇਰ।
ਕਜਾ ਕਜਾ ਕੁੜੀ ਕਜਾ ਕੁੜੀ ਆਈ ਸੀ ਕਿਤੇ, ਮਸਾਂ ਹੀ ਕੁੜੀ ਖੁਸ਼ੀ ਖੁਸ਼ੀ ਨਾਲ ਆਈ ਸੀ, ਤਾਂ ਆਪਣੇ ਵੀ ਮਨ ਨੂੰ ਠੰਡ ਵੀ ਸ਼ੁਕਰ ਅਰਕਾ ਕੁੜੀ ਖੁਸ਼ ਖੁਸ਼ ਵਾ।
ਤੇ ਹੋਰ
ਪਕਾਉਣੀਆਂ ਖਾਣੀਆਂ, ਇਕੱਠੇ ਬਹਿ ਕੇ ਖਾਣੀਆਂ। ਜੇ ਇਹਨਾਂ ਨੇ ਨੀ ਖਾਧੀਆਂ ਤੇ ਮੇਰਾ ਹੁਣ ਰੋਟੀ ਨੂੰ ਜੀ ਕਰਨ ਡਿਆ, ਮੈਂ ਨੀ ਖਾਣੀ। ਉਹਨੂੰ ਪੁੱਛ ਲਾ ਜੇ ਖਾਣੀ ਹੈ ਤੇ ਪਕਾ ਦੇ ਉਹਨੂੰ, ਮੈਂ ਨੀ ਅੱਜ ਪਕਾਉਣੀ।
ਨਹੀਂ, ਰੋਟੀਆਂ ਮੈਂ ਲੱਗੀ ਪਕਾ ਕੇ ਰੱਖਣ ਤੇ ਚੌਲ ਬਣੇ ਆ। ਏਦਾਂ ਕਰੋ, ਦੀਦੀ ਨੂੰ ਵੀ ਤੁਸੀਂ ਅਹ, ਦਓ ਏਦਾਂ ਕੰਬਲ ਕੁੰਬਲ।
ਨਹੀਂ ਰਹਿਣ ਦੇ, ਦੀਦੀ ਨੂੰ ਵੀ ਸੁੱਤੀ ਰਹਿਣ ਦੇ, ਮੈਂ ਕੰਬਲ ਦੇ ਦਿੰਦੀ ਉਹਦੇ।
ਆਹੋ ਤੇ ਮੈਂ
ਟਿਕੀ ਆ ਟਿਕੀ ਰਹਿਣ ਦੇ, ਘਰੇ ਸੁੱਤੇ ਇਹਨਾਂ ਦਾ ਨਸ਼ਾ ਥੋੜਾ ਜਿਹਾ ਲੱਥੇ।
ਆਹੋ, ਤੇ ਥੋੜੀਆਂ ਬਹੁਤੀਆਂ ਰੋਟੀਆਂ ਪਕਾ ਕੇ ਰੱਖ ਲੈਨੇ, ਹੋਰ ਨਾ ਹੋਵੇ ਅੱਧੀ ਰਾਤ ਉੱਠ ਕੇ ਰੋਟੀਆਂ ਭਾਲਣ।
ਆਹੋ, ਚੱਲ ਰੋਟੀ ਖਾ ਕੇ ਤੇ ਮੁੰਡੇ ਨੂੰ ਵੇਖ।
ਹਾਂ।
ਹਾਏ ਹਾਏ ਲੋੜ, ਹਾਏ ਕੀ ਹੋ ਗਿਆ ਈ? ਕੀ ਹੋ ਗਿਆ ਵਾ?
ਮੈਂ ਸੌਂਦਾ ਇੱਦਾਂ ਹੁੰਦਾ।
ਹਾਏ, ਇਦਾਂ ਸੌਂਦੇ ਹੁੰਦੇ ਆ?
ਆਹੋ।
ਹਾਏ, ਤੁਸੀਂ ਡਿੱਗ ਪਏ ਆ?
ਨਹੀਂ, ਮੈਂ ਸੌਂਦਾ ਇੱਦਾਂ ਹੁੰਦਾ ਵਾਂ।
ਹਾਂ। ਹਾਏ, ਤੁਹਾਨੂੰ ਸੱਟ ਲੱਗ ਗਈ ਬੜੀ, ਤੁਹਾਨੂੰ ਸੱਟ ਲੱਗ ਗਈ ਹੋਣੀ ਆ। ਉੱਠੋ, ਹਾਏ ਉੱਠੋ ਤੁਹਾਨੂੰ।
ਨਹੀਂ, ਮੈਂ ਸੌਂਦਾ ਹੀ ਇੱਦਾਂ ਵਾਂ।
ਹਾਏ, ਮੈਂ ਮਰ ਗਈ, ਤੁਹਾਨੂੰ ਸੱਟ ਲੱਗ ਗਈ ਹੋਣੀ ਬੜੀ, ਉੱਠੋ।
ਉਹ ਨਹੀਂ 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 ਨਹੀਂ, ਮੈਂ ਸੌਂ ਗਿਆ ਬਸ।
ਇੱਧਰ ਮੇਰੀ ਬਾਂਹ ਫੜੋ, ਹਾਏ ਉੱਠੋ ਉੱਠੋ।
ਸੌਂ ਗਿਆ, ਸੌਂ ਗਿਆ, ਸੌਂ ਗਿਆ।
ਹਾਏ ਨਹੀਂ, ਮੇਰੀ ਗੱਲ ਸੁਣੋ, ਉੱਠੋ।
ਕਿੱਥੇ ਆਪਾਂ ਬੈਠੇ ਆ?
ਹੂੰ।
ਕਿੱਥੇ ਬੈਠੇ ਆਪਾਂ? ਉੱਠੋ ਉੱਠੋ ਉੱਠੋ, ਕਿੱਥੇ ਬੈਠੇ ਆਪਾਂ? ਕਿੱਥੇ ਸੌਂਦੇ ਤੁਸੀਂ? ਹਾਂ ਹਾਂ, ਕਿੱਦਾਂ ਇੱਥੇ ਬੋ, ਕਿੱਦਾਂ ਸਿਰ ਭਾਰਾ ਜਿਹਾ, ਸਿਰ ਭਾਰਾ ਹੋਇਆ ਕਿੱਦਾਂ ਮੇਰਾ?
ਇਹਦੇ ਆਪਣਾ ਘਰ ਹੀ ਨਹੀਂਗਾ।
ਤੁਹਾਡਾ ਹੋਇਆ ਕਿ ਨਹੀਂ?
ਆਹੋ, ਬਹੁਤ ਜ਼ਿਆਦਾ ਪੀੜ ਹੋਣ ਡਈ ਸਿਰ ਨੂੰ। ਆਹ ਕੀ ਹੋਇਆ?
ਇੱਥੇ ਬਹਿ ਜਾਓ, ਡਿੱਗ ਨਾ ਜਾਇਓ, ਇੱਥੇ ਬੈਠੇ ਰਹੋ, ਕੋਈ ਨਹੀਂ। ਮੇਰੀ ਗੱਲ ਸੁਣੋ, ਆ ਉਹਨਾਂ ਦਾ ਘਰ ਵਾ।
ਇਹਦੇ ਮਨਜੋਤ ਕਾਵਾ ਘਰ ਆ? ਮਨਪ੍ਰੀਤ ਹੋਣੀ ਕਿੱਧਰ ਗਏ?
ਹਾਏ ਮੇਰੀ ਗੱਲ ਸੁਣੋ, ਅਸੀਂ ਵਾਂਢੇ ਆਏ ਸੀ ਸੱਚ, ਅਸੀਂ ਤੇ ਵਾਂਢੇ ਆਏ ਸੀ ਸਾਰੇ ਜਾਣੇ ਇਕੱਠੇ।
ਆਹੋ, ਰਘਬੀਰ ਛੱਡ ਕੇ ਚਲ ਗਿਆ ਸਾਨੂੰ। ਬਲਜੀਤ ਕਿੱਥੇ ਗਈ?
ਹਾਏ ਸਾਡੇ ਲਾਗੇ ਕੋਈ ਨਹੀਂ ਬੈਠਾ।
ਰਘਬੀਰ,
ਗੱਲ ਸੁਣੋ,
ਬਲਜੀਤ,
ਅਸੀਂ ਰੋਟੀਆਂ ਨਹੀਂ ਖਾਧੀਆਂ ਲੱਗਦਾ, ਮੈਨੂੰ ਭੁੱਖ ਲੱਗੀ ਆ।
ਭੁੱਖ ਭੁੱਖ ਤੇ ਮੈਨੂੰ ਵੀ ਲੱਗੀ ਆ।
ਹਾਂ ਬਹਿ ਜਾਓ ਇੱਥੇ, ਡਿੱਗ ਨਾ।
ਨਹੀਂ, ਬਾਹਰ ਆਵਾਜ਼ ਮਾਰੀ ਕਿੱਧਰ? ਆ ਕੀ ਬਣਿਆ ਸਾਡੇ ਨਾਲ? ਆ ਕੀ ਹੋਇਆ?
ਹਾਏ ਕੌਣ ਸੁੱਟ ਗਿਆ ਇੰਨਾ ਕੋ?
ਹੈ ਹੈ ਗੱਦੀਆਂ ਕਿੱਦਾਂ ਥੱਲੇ ਡਿੱਗੀਆਂ?
ਹਾਏ ਤਾਂ ਕਰ ਦੋ, ਉਹਨਾਂ ਨੇ ਆਖਣਾ ਸਾਡੀਆਂ ਗੱਦੀਆਂ ਖਰਾਬ ਕਰਤੀਆਂ ਵਾ।
ਆਹ ਕਿੰਨੇ ਦਿੱਤੇ ਉੱਤੇ ਸਾਡੇ?
ਮੈਨੂੰ ਕੀ ਪਤਾ ਵਾ?
ਨਹੀਂ, ਤੂੰ ਨਹੀਂ ਮੇਰੇ ਉੱਤੇ ਦਿੱਤਾ ਕੰਬਲ?
ਨਹੀਂ ਮੈਨੂੰ ਇਹ ਕੀ ਹਿਸਾਬ ਕਿਤਾਬ ਬਣਿਆ ਵਾ? ਹੈਂ
ਓਏ,
ਆ ਕੀ ਆ? ਹਾਏ ਚੁੱਕ ਦੋ, ਉਹਨਾਂ ਨੇ ਆਖਣਾ ਇਹਨਾਂ ਨੇ ਖਰਾਬ ਕਰਤੀਆਂ ਸਾਡੀਆਂ।
ਉਹ ਚੁੱਕ ਦਿੰਦੇ ਆ। ਉਹ ਚੁੱਪ ਕਰ ਜਾ, ਖਲੋ ਜਾ।
ਹਾਏ ਹਾਏ ਹੁਣ ਕੋਈ ਵੇਖ ਨਾ ਲਵੇ ਸਾਨੂੰ, ਆਖਣਾ ਆ ਕੀ ਕਰਦੇ ਪਏ ਏਦਾਂ।
ਇਹ ਕੀ ਚਾਂਸ ਬਣਿਆ ਸਾਡੇ ਨਾਲ?
ਹੈਂ ਹਾਏ ਰੱਬਾ, ਗੱਲ ਸੁਣੋ,
ਆਏ, ਆਕੜ ਆ ਗਏ। ਲੱਤਾਂ ਵੀ ਬਹੁਤ ਦੁਖਣ ਡਈਆਂ ਈ, ਪਤਾ ਨਹੀਂ ਕੀ ਹੋਇਆ।
ਹਾਏ ਮੇਰਾ ਲੱਕ ਟੁੱਟ ਚੱਲਿਆ ਵਾ। ਬਲਜੀਤ ਨਹੀਂ, ਮਨਪ੍ਰੀਤ
ਬਲਜੀਤ ਆਵਾਜ਼ਾਂ ਮਾਰੀ ਜਾਂਦੇ, ਰਘਬੀਰ ਤੇ ਬਲਜੀਤ ਹੁਣੀ ਸਾਨੂੰ ਛੱਡ ਕੇ ਚਲ ਗਏ ਘਰੇ ਸੁੱਤਿਆਂ ਨੂੰ। ਮਨਪ੍ਰੀਤ ਨੂੰ ਆਵਾਜ਼ ਬਾਹਰ। ਹੁਣ ਇਹਨਾਂ ਦੇ ਪਤਾ ਲੱਗਣ ਡਿਆ ਵੀ ਦਿਨ ਵਾ ਕਿ ਰਾਤ ਵਾ, ਕੀ ਹੋਇਆ।
ਭਾਬੀ, ਭਾਬੀ ਜੀ, ਹਾਏ ਕਿੱਦਾਂ ਆਏ ਹਾਂ ਆਪਾਂ ਮੰਮਾ ਆ ਕੇ ਕੀ ਭਾਣਾ ਵਰਤਿਆ ਵਾ?
ਜਾ ਵੇਖ ਭਲਾ, ਵੇਖ ਤੇ ਵੇਖ
ਮੈਂ ਨਹੀਂ ਜਾਣਾ ਵੇਖਣ, ਨਹੀਂ ਮੈਂ ਨਹੀਂ ਜਾਣਾ ਇੱਥੇ, ਆਪੇ ਆ ਜੀ।
ਤੇ ਵੇਖਣਾ ਕਿੰਨੇ ਆ? ਮਨਪ੍ਰੀਤ,
ਹਾਏ ਉਹਨਾਂ ਨੇ,
ਮਨਪ੍ਰੀਤ, ਜਾਂ ਪਾਣੀ ਫੜ, ਘੁੱਟ ਪੀਏ ਘੁੱਟ, ਮੇਰਾ ਤੇ ਸੰਘ ਸੁੱਕੀ ਜਾਣ ਡਿਆ, ਜ਼ਬਾਨ ਤਾੜੂ ਨਾਲ ਲੱਗੀ ਜਾਂਦੀ ਆ।
ਮੈਂ ਨਹੀਂ ਜਾਣਾ ਲੈਣ ਕੱਖ ਵੀ, ਮੈਨੂੰ ਨਹੀਂ ਪਤਾ ਲੱਗਣ ਡਿਆ। ਭਾਬੀ ਜੀ, ਭਰਜਾਈ,
ਆਵਾਜ਼ਾਂ ਨਾ ਮਾਰੀ ਜਾ, ਲੱਗਦਾ ਕਿਤੇ ਗਏ ਆ। ਤੇ ਮੇਰਾ ਤੇ ਸਿਰ ਪਾਟਣ ਡਿਆ ਈ ਉਹ। ਜਾ ਉੱਠ, ਰਸੋਈ ਦੇ ਵਿੱਚ ਜਾ ਕੇ ਤੇ ਗਾੜਾ ਮਿੱਠਾ ਪਾ ਕੇ ਨਾ ਚਾਹ ਬਣਾ ਕੇ ਲਿਆ, ਤੇ ਨਾਲ ਕੋਈ ਮਿੱਠਾ ਮੁੱਠਾ ਵੇਖ ਲਈ ਉੱਥੇ ਫਰਿੱਜ ਦੇ ਵਿੱਚ ਕੋਈ ਹੈਗਾ ਤੇ ਖਾਣ ਨੂੰ। ਮੈਨੂੰ ਤੇ ਭੁੱਖ ਵੀ ਲੱਗੀ ਆ।
ਮੇਰੇ ਤੇ ਆਪ ਬੜੀ ਸਿਰ ਪੀੜ ਹੋਣ ਡਈ ਆ, ਮੈਂ ਕਿੱਦਾਂ ਚਾਹ ਬਣਾਉਂਗੀ?
ਜਾਂ ਵੇਖ ਭਲਾ।
ਚੱਲ ਵੇਖ ਭਲਾ ਵੀ ਸੁੱਤੀਆਂ ਵਾਂ ਕਿ ਜਾਂ ਕਿਤੇ ਗਈਆਂ ਵਾਂ, ਪਤਾ ਲੱਗੂਗਾ ਆਪੇ ਹੀ। ਨਾ ਮਨਪ੍ਰੀਤ ਆਵਾਜ਼ ਦੇਣ ਡਈ, ਨਾ ਭਰਜਾਈ ਆਵਾਜ਼ ਦੇਣ ਡਈ, ਬਲਜੀਤ ਤੇ ਉਹ ਰਘਬੀਰ ਮੈਨੂੰ ਲੱਗਦਾ ਸਾਨੂੰ ਛੱਡ ਕੇ ਚੱਲ ਗਏ ਸੁੱਤਿਆਂ ਨੂੰ ਹੀ।
ਮੈਂ ਜਾਨੀ ਆ ਰਸੋਈ 'ਚ। ਜਾਨੀ ਆ ਰਸੋਈ 'ਚ, ਪਰ ਇੱਕ ਵਾਰ ਮੇਰੇ ਮਗਰ ਆ ਜਿਓ।
ਕੋਈ ਨਹੀਂ, ਮੇਰੇ ਨਾਲ ਪਾਣੀ ਪਿਆਲਦੀ ਪਹਿਲੋਂ, ਮੇਰਾ ਸੰਗ ਸੁੱਕਣ ਡਿਆ ਈ, ਤੇ ਗਾੜਾ ਮਿੱਠਾ ਪਾਉਣਾ ਹੀ ਉਹ ਚੰਗਾ।
ਜ਼ਿਆਦਾ ਹੀ।
ਆਹੋ, ਗਾੜਾ ਜਿਹਾ ਮਿੱਠਾ ਪਾ ਕੇ ਤੇ ਲਿਆ ਕ ਜਾ ਉੱਠ। ਚੱਲ ਇਹ ਆ ਵੀ ਘੜੀ ਗਾੜਾ ਮਿੱਠਾ ਪਾ ਕੇ ਚਾਹ ਚੂ ਪੀਂਦੇ ਆ, ਫਿਰ ਸਕੂਨ ਮਿਲੂਗਾ ਸਰੀਰ ਨੂੰ। ਸਰੀਰ ਨੂੰ ਕੀ ਹੋ ਗਿਆ? ਆਕੜ ਹੀ ਗਿਆ ਸਰੀਰ ਤੇ। ਹੋ ਇਹ ਕੀ ਬਣਿਆ ਹੋਏ? ਵੇਖੋ, ਮੁੰਡਾ ਵੀ ਸਾਡਾ ਛੱਡ ਕੇ ਚਲ ਗਿਆ ਸਾਨੂੰ, ਬਲਜੀਤ ਵੀ ਛੱਡ ਕੇ ਚਲ ਗਈ। ਇਹਨਾਂ ਨੂੰ ਨਹੀਂ ਪਤਾ ਵੀ ਇਹ ਨਾਲ ਸਾਡੇ ਆਏ ਆ, ਇਹਨਾਂ ਵੀ ਨਾਲ ਖੜਨਾ। ਆਏ ਆਏ।